ਸੋਰਠ ਮਹੱਲਾ ਪੰਜਵਾ ਘਰ ਪਹਿਲਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਜਗ ਜਿਨਹਿ ਉਪਾਇਆ ਭਾਈ।
ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਅੰਮ੍ਰਿਤ ਉਪਦੇਸ਼ ਚਾਰ ਜਣਾ ਅਸ਼ਟਪਦੀਆਂ। ਗੁਰੂ ਸਾਹਿਬ ਦੇ ਪਾਸ ਸਿੱਖਾਂ ਨੇ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ, ਉਸ ਪਰਮੇਸ਼ਰ ਦਾ ਉਪਦੇਸ਼ ਕਿਸ ਪ੍ਰਕਾਰ ਕਿਹਾ ਜਾਵੇ ਤੇ ਕਿਸ ਪ੍ਰਕਾਰ ਉਹ ਵੇਖਿਆ ਜਾਵੇ? ਉਹ ਕਰਤਾ ਅਕਥ ਰੂਪ ਹੈ ਜੋ ਤਾਂ ਸੁਣ ਕੇ ਮਹਾਰਾਜ ਉਚਾਰਨ ਕਰਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਹੈ ਭਾਈ। ਓੰਕਾਰ ਸਾਰਿਆਂ ਦਾ ਪ੍ਰਕਾਸ਼ ਕਰ ਸਤਿਗੁਰਾਂ ਦੀ ਕਿਰਪਾ ਨਾਲ ਹੀ ਮਿਲਦਾ ਹੈ।
ਸਭ ਜਗ ਜਿਨਹਿ ਉਪਾਇਆ ਭਾਈ।
ਹੇ ਭਰਾਵੋ, ਜਿਨ੍ਹਾਂ ਨੇ ਸਾਰਾ ਸੰਸਾਰ ਪੈਦਾ ਕੀਤਾ ਜਿਸ ਵਾਹਿਗੁਰੂ ਨੇ, ਉਹ ਸਾਰਿਆਂ ਕਾਰਜਾਂ ਦੇ ਕਰਨ ਨੂੰ ਸਰਬ ਕਲਾ ਸਮਰੱਥ ਸ਼ਕਤੀ ਵਾਲਾ ਹੈ।
ਕਰਨ ਕਾਰਨ ਸਮਰੱਥ। ਜੀਉ ਪਿੰਡ ਜਿਨ ਸਾਜਿਆ ਭਾਈ।
ਜਿਸ ਵਾਹਿਗੁਰੂ ਨੇ ਸੂਖਮ ਤੱਤਾਂ ਦੁਆਰਾ ਸੂਖਮ ਸਰੀਰ ਸਾਜਿਆ ਹੈ ਅਤੇ ਸਥੂਲ ਤੱਤਾਂ ਨਾਲ ਸਥੂਲ ਸਰੀਰ ਸਾਜਿਆ ਹੈ। ਜੀਵ ਪਿੰਡ ਜਿਵੇਂ ਜੀਵ ਦਾ ਪਿੰਡ ਸਰੀਰ ਸੂਖਮ ਸਥੂਲ ਕਾਰਨ ਜਿਸ ਨੂੰ ਸਾਜਿਆ ਹੈ, ਆਪਣੀ ਚੇਤਨ ਸੱਤਾ ਰੂਪੀ ਵਸਤੂ ਦੇ ਕਰਕੇ ਮਹਾਰਾਜ ਸਾਹਿਬ ਜੀ ਨੇ।
ਦੇ ਕਰ ਆਪਣੀ ਵਥ। ਕਿਨ ਕਹੀਐ ਕਿਉ ਦੇਖੀਐ ਭਾਈ।
ਹੇ ਸਤਿਗੁਰੂ, ਕਿਸ ਅਧਿਕਾਰੀ ਕਿ ਕਿਹੜੇ ਅਨਅਧਿਕਾਰੀ ਦੇ ਤਾਈਂ ਕਥਨ ਕਰੀਏ ਤੇ ਕਿਸ ਪ੍ਰਕਾਰ ਵੇਖਿਆ ਜਾਂਦਾ ਹੈ?
ਕਰਤਾ ਏਕ ਅਕਥ।
ਮਹਾਰਾਜ ਕਹਿੰਦੇ ਭਾਈ ਕਿਨ ਭੇਦਵਾਦੀ ਨੇ ਕਹਿਣਾ ਸੀ ਉਸ ਰੂਪ ਨੂੰ, ਜਿਵੇਂ ਨਿਆਇਕ ਜਿਹੜੇ ਇੱਕ ਦੇਸੀ ਈਸ਼ਵਰ ਨੂੰ ਦੱਸਦੇ ਹੈ ਅਤੇ ਫਿਰ ਪਰਮਾਣੂਆਂ ਤੋਂ ਸ੍ਰਿਸ਼ਟੀ ਦੀ ਉਤਪਤੀ ਦੱਸਦੇ ਹਨਗੇ। ਇਸ ਪ੍ਰਕਾਰ ਭੇਦਵਾਦੀ ਤੋਂ ਕਿਸ ਪ੍ਰਕਾਰ ਕਿਹਾ ਜਾਣਾ ਸੀ ਤੇ ਜਿਨ੍ਹਾਂ ਦੇ ਬਰਾਗ ਵੇਖ ਰੂਪੀ ਨਿਤ ਨਹੀਂ ਕਿਉਂ ਦੇਖੀਏ ਭਾਈ, ਉਹ ਕਿਸ ਪ੍ਰਕਾਰ ਸਰੂਪ ਨੂੰ ਦੇਖ ਸਕਣ? ਨਹੀਂ ਦੇਖ ਸਕਦੇ।
ਕਰਤਾ ਏਕ ਅਕਥ।
ਉਹ ਭਾਵੇਂ ਸਾਰੇ ਜਗ ਦਾ ਕਰਤਾ ਹੈ ਚੇਤਨ, ਫਿਰ ਇੱਕ ਅਦਵੈਤ ਰੂਪ ਹੈ, ਸ਼ਕਤੀ ਬਿਰਤੀ ਕਰਕੇ ਇਕੱਠ ਹੈ, ਕਥਨ ਨਹੀਂ ਕੀਤਾ ਜਾਂਦਾ। ਗੁਰੂ ਸਾਹਿਬ ਲੱਖਣਾ ਬਿਰਤੀ ਦੁਆਰਾ ਕਹਿੰਦੇ ਹਨ,
ਗੁਰ ਗੋਬਿੰਦ ਸਲਾਹੀਐ ਭਾਈ।
ਜੇ ਸਤਿਗੁਰੂ ਜੀ ਉਹ ਇਕੱਠ ਹੈ ਤੇ ਉਸ ਨੂੰ ਕਿਸ ਪ੍ਰਕਾਰ ਜਾਣਿਆ ਜਾਵੇ ਤਾਂ ਕਹਿੰਦੇ ਨੇ ਗੁਰੂ ਅਕਾਲ ਪੁਰਖ ਦਾ ਰੂਪ ਹਨੇ ਭਾਈ, ਗੋਬਿੰਦ ਰੂਪ ਗੁਰੂ ਜੀ ਹਨ, ਉਹਨਾਂ ਦੀ ਸਿਫਤ ਕਰੀਏ ਭਾਈ ਹਰ ਵਕਤ।
ਜਿਸ ਤੇ ਜਾਪੈ ਤਥ।
ਜਿਨ੍ਹਾਂ ਸਤਿਗੁਰਾਂ ਦਾ ਤੱਥ ਸਿਧਾਂਤ ਜਾਣਿਆ ਜਾ ਸਕਦਾ, ਜਿਵੇਂ ਸਾਧ ਸੰਗਤ ਜੀ ਪਾਣੀ ਛੱਡ ਕੇ ਮੱਖਣ ਗ੍ਰਹਿਣ ਕਰੀਦਾ, ਜਿਵੇਂ ਦੁੱਧ ਵਿੱਚੋਂ ਲੱਸੀ ਛੱਡ ਕੇ, ਇਸੇ ਪ੍ਰਕਾਰ ਵਿਸ਼ੇ ਰਸ ਰੂਪੀ ਲੱਸੀ ਛੱਡ ਕੇ ਮੱਖਣ ਬ੍ਰਹਮਾਨੰਦ ਰੂਪੀ ਇਸ ਸਿਧਾਂਤ ਜਾਣਿਆ ਜਾਂਦਾ, ਜਿਨ੍ਹਾਂ ਦੀ ਕਿਰਪਾ ਕਰਕੇ।
ਮੇਰੇ ਮਨ ਜਪੀਐ ਹਰ ਭਗਵੰਤਾ।
ਗੁਰੂ ਮਹਾਰਾਜ ਸਾਹਿਬ ਸਿੱਖਿਆ ਦਿੰਦੇ ਆ, ਹੇ ਮੇਰੇ ਪਿਆਰੇ ਮਨ ਕਰਕੇ ਹਰੀ ਜੋ ਭਗਵੰਤ ਖੜ ਭਗਵੰਤ ਸਪੰਨ ਪਰਮੇਸ਼ਰ ਹੈ, ਉਹਦਾ ਜਾਪ ਕਰੀਏ।
ਨਾਮ ਦਾਨ ਦੇ ਜਨ ਆਪਣੇ,
ਸਤਿਗੁਰੂ ਜੀ ਆਪਦੇ ਜਨ ਸੇਵਕ ਜਾਣ ਕੇ ਨਾਮ ਦਾ ਦਾਨ ਬਖਸ਼ ਦਿੰਦੇ ਆ।
ਦੂਖ ਦਰਦ ਕਾ ਹੰਤਾ।
ਇਹ ਨਾਮ ਐਸਾ ਅਮੋਲਕ ਹੈ, ਜੰਮਣ ਮਰਨ ਦੇ ਦੁੱਖ ਦਾ, ਵਿਦਿਆ ਦੀਆਂ ਦਰਦਾਂ ਦਾ ਹੰਤਾ ਨਾਸ਼ ਕਰਨ ਵਾਲਾ ਹੰਗਤਾ ਦਾ ਵੀ।
ਰਹਾਉ। ਜਾ ਕੈ ਘਰ ਸਭ ਕਿਛ ਹੈ ਭਾਈ,
ਜਿਸ ਸਤਿਗੁਰਾਂ ਦੇ ਘਰ ਵਿੱਚ ਸਭ ਪਦਾਰਥ ਹੈ, ਧਰਮ ਅਰਥ ਕਾਮ ਮੋਖੇ ਭਾਈ।
ਨੌ ਨਿਧ ਭਰੇ ਭੰਡਾਰ।
ਨਵੇਂ ਨਿਧੀਆਂ ਆਸਨ ਬਸਨ ਭੂ ਕਨਕ ਪੁਨ ਪਦਮ ਮਹਾ ਪਦਮ ਨੀਲ ਆਦਿਕ, ਇਹਨਾਂ ਦੇ ਭੰਡਾਰੇ ਭਰੇ ਹੋਏ ਸਤਿਗੁਰੂ ਦਾ, ਸਤਿਗੁਰਾਂ ਦੇ ਘਰ 'ਚ ਪਰਮੇਸ਼ਰ ਦੇ
ਤਿਸ ਕੀ ਕੀਮਤ ਨਾ ਪਵੈ ਭਾਈ,
ਸਤਿਗੁਰੂ ਦੀ ਸੰਗਤ ਨੂੰ ਭੰਡਾਰੇ ਭਰੇ ਹੋਏ ਸੰਗਤਾਂ ਵਿੱਚ। ਹਾਂਜੀ, ਸਤਿਗੁਰਾਂ ਦੇ ਹਿਰਦੇ ਵਿੱਚ ਬੇਅੰਤ ਗੁਣ ਹਨ।
ਤਿਸ ਕੀ ਤਿਸ ਕੀ ਕੀਮਤ ਨਾ ਪਵੈ ਭਾਈ।
ਉਸ ਪਰਮੇਸ਼ਰ ਦੀ ਕੀਮਤ ਕਿਸੇ ਦੇ ਪਾਸੋਂ ਨਹੀਂ ਪ੍ਰਾਪਤ ਹੁੰਦੀ ਹੈ ਭਾਈ, ਗੁਰਾਂ ਦੀ ਕੀਮਤ ਨਹੀਂ ਕਿਸੇ ਪਾਸੋਂ ਪਾਈ ਜਾਂਦੀ।
ਉੱਚਾ ਅਗਮ ਅਪਾਰ,
ਉੱਚਾ ਤ੍ਰਿਕਾਲ ਵਾਦ ਰੂਪ ਹੈ, ਅਗਮ ਮਨ ਦੀ ਗਮਤਾ ਤੋਂ ਪਰੇ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਜੀਅ ਜੰਤ ਪ੍ਰਤਪਾਲ ਦਾ ਭਾਈ।
ਸਾਰੇ ਛੋਟੇ ਵੱਡੇ ਮੱਛਰ ਤੱਕ, ਬ੍ਰਹਮਾ ਤੋਂ ਲਾ ਕੇ ਹਾਥੀ ਤੋਂ ਲਾ ਕੇ ਕੀੜੀ ਤੱਕ ਸਾਰਿਆਂ ਤੇ ਕਿਰਪਾ ਕਰਕੇ ਸਾਰਿਆਂ ਦੇ ਪ੍ਰਤੀ ਤਾਂ ਹੀ ਭਾਲਦਾ ਹੈ ਭਾਈ।
ਨਿਤ ਨਿਤ ਕਰਦਾ ਸਾਰ,
ਨਿਤਾ ਪ੍ਰਤੀ ਸਾਰਿਆਂ ਦੀ ਸੰਭਾਲ ਕਰਦਾ ਹੈ ਸਾਹ ਸਾਹ ਵਿੱਚ।
ਸਤਿਗੁਰ ਪੂਰਾ ਭੇਟੀਐ ਭਾਈ।
ਉਹ ਦਾ ਸਰੂਪ ਸਤਿਗੁਰੂ ਹੈ ਨਿਰੰਕਾਰ ਦਾ। ਪੂਰਨ ਸਤਿਗੁਰਾਂ ਨੂੰ ਭੇਟੀਏ, ਮਿਲਣਾ ਕਰੀਏ ਹੈ ਭਾਈ।
ਸ਼ਬਦ ਮਿਲਾਵਣ ਹਾਰ,
ਸਤਿਗੁਰੂ ਜੀ ਸ਼ਬਦ ਦੀ ਦਾਤ ਦੇ ਕੇ ਮਿਲਣ ਵਾਲੇ ਹਨ ਵਾਹਿਗੁਰੂ ਦੇ ਨਾਲ।
ਸੱਚੇ ਚਰਨ ਸਰੇਵੀਐ ਭਾਈ।
ਇਹ ਭਾਈ ਸਤਿਗੁਰੂ ਸੱਚੇ ਤਾਂ ਹੈ, ਤ੍ਰਿਕਾਲਵਾਦ ਰੂਪ ਬ੍ਰਹਮ ਦਾ ਰੂਪ ਹੀ ਹੈ। ਉਹਨਾਂ ਦੇ ਚਰਨਾਂ ਕਮਲਾਂ ਦੀ ਸੇਵਨ ਕਰੀਏ ਹੈ ਭਾਈ, ਪੂਜਨ ਕਰੀਏ, ਭਗਤੀ ਕਰੀਏ।
ਭਰਮ ਭਉ ਹੋਵੈ ਨਾਸ,
ਸਤਿਗੁਰਾਂ ਦੀ ਕਿਰਪਾ ਨਾਲ ਜਿਹੜਾ ਧਰਮ ਹੈ ਜੀਵ ਇਸ ਦੇ ਭੇਦ ਗਿਆਨ ਦਾ ਭੇਦ ਭਰਮ ਕਰਤਾ ਭਰਮ ਆਦਿਕ ਸੱਤ ਪ੍ਰਕਾਰ ਦਾ ਭਾਉ ਸਭ ਨਾਸ ਹੋ ਜਾਂਦਾ ਹੈ।
ਮਿਲ ਸੰਤ ਸਭਾ ਮਨ ਮਾਂਜੀਐ ਭਾਈ।
ਸੰਤ ਮਹਾਤਮਾ ਜਿਹੜੇ ਹਨਗੇ ਮਹਾਰਾਜ ਦੇ ਅਧਿਕਾਰੀ ਪ੍ਰੇਮੀ ਗੁਰਸਿੱਖ ਸੰਤ, ਜਿਨ੍ਹਾਂ ਸਾਸ ਗਰਾਸ ਨਾਲ ਵਿਸਰੇ ਹਰਨਾਮਾ ਮਨ ਮੰਤ, ਉਹਨਾਂ ਸੰਤਾਂ ਦੀ ਸਭਾ 'ਚ ਸਹਿਜ ਭਾਵ ਪ੍ਰੇਮ ਦੇ ਮਿਲ ਕੇ ਇਕੱਤਰਤਾ 'ਚ ਮਨ ਨੂੰ ਸੰਤਾਂ ਦੀ ਵਿਚਾਰ ਰੂਪੀ ਕੂਚੀ ਦੁਆਰਾ ਮਨ ਦੀ ਵਾਸ਼ਨਾ ਰੂਪੀ ਮੈਲ ਨੂੰ ਮਾਂਜਣਾ ਕਰੀਏ, ਲਾਹੁਣਾ ਕਰੀਏ ਹੇ ਭਾਈ, ਪ੍ਰੇਮ ਦਾ ਜਲ ਪਾ ਕੇ।
ਹਰ ਕੈ ਨਾਮ ਨਿਵਾਸ,
ਇਸ ਪ੍ਰਕਾਰ ਮਨ ਸੁੱਧ ਹੋ ਜਾਂਦਾ ਹੈ, ਹਰੀ ਦੇ ਨਾਮ ਵਿੱਚ ਨਿਵਾਸ ਹੋ ਜਾਂਦਾ, ਟਿਕਾ ਹੋ ਜਾਂਦਾ ਹੈ।
ਮਿਟੈ ਅੰਧੇਰਾ ਅਗਿਆਨਤਾ ਭਾਈ।
ਇਹ ਭਾਈ ਅਗਿਆਨਤਾਈ ਦਾ ਜਿਹੜਾ ਹਨੇਰਾ ਹੈ ਅਵਰਨ ਦਾ, ਉਹ ਹਿਰਦੇ ਤੋਂ ਮਿਟ ਜਾਂਦਾ ਹੈ।
ਕਮਲ ਹੋਵੈ ਪਰਗਾਸ।
ਹਿਰਦਾ ਕਵਲ ਜਿਹੜਾ ਹੈ ਮੂਧਾ ਪਿਆ ਜੋਗੀਆਂ ਦਾ, ਉਹ ਤਾਂ ਖਿੜਿਆ ਆਉਂਦਾ ਪੁਰਾਣਾ ਜਾਮ ਕਰਕੇ। ਇਹਦੇ ਰਿਜ਼ਾ ਰੂਪੀ ਕਵਲ ਹੈ ਜਿਹੜਾ, ਉਹਦੇ ਕਰੁਣਾ ਮੈਤਰੀ ਮੁਤਾਬਕ ਪੰਖੜੀਆਂ ਜਿਹੜੀਆਂ ਸਿੱਧਾ ਹੋ ਜਾਂਦਾ, ਸਨਮੁਖ ਹੋ ਜਾਂਦਾ ਜਦੋਂ ਇਹਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ।
ਗੁਰ ਬਚਨੀ ਸੁਖ ਊਪਜੈ ਭਾਈ।
ਕਿਉਂ ਗੁਰੂ ਸਾਹਿਬ ਦੇ ਬਚਨਾਂ ਦੀ ਕਮਾਈ ਕਰਨੇ ਕਰਕੇ ਸੁਖ ਪ੍ਰਗਟ ਹੁੰਦਾ ਹੈ ਭਰਾਵੋ।
ਸਭ ਫਲ ਸਤਿਗੁਰ ਪਾਸ।
ਸਾਰੇ ਜਿੰਨੇ ਗਿਆਨ ਆਦਿਕ ਫਲ ਹੈ, ਸਰਵਣ ਗਿਆਨ, ਮੰਨਣ ਗਿਆਨ, ਅਭਿਆਸਣ ਗਿਆਨ, ਤੱਤੋਂ ਦਾ ਸੋਧਨ ਗਿਆਨ, ਸਾਰੇ ਸਰੂਪ ਦੀ ਸਿੱਖਿਆਤਾ ਦਾ ਗਿਆਨ, ਸਾਰੇ ਫਲ ਸਤਿਗੁਰਾਂ ਦੇ ਪਾਸ ਹੀ ਹਨ, ਪਾਸੋਂ ਮਿਲਦੇ ਹੈ।
ਮੇਰਾ ਤੇਰਾ ਚੋਦੀਐ ਭਾਈ।
ਇਹ ਭਾਈ ਆ ਮੇਰਾ ਕਰਮ ਹੈ, ਇਹ ਤੇਰਾ ਮੈਂ ਕਿਉਂ ਕਰਾਂ? ਇਹ ਮੇਰਾ ਆਪਦੇ ਪਦਾਰਥਾਂ ਦੀ ਤੇਰ ਤਿਸ ਦੀ ਮੇਰ ਜਿਹੜੀ ਹੈ ਆਦਮੀ ਦੀ ਅਲਪਗਤਾ ਦੀ, ਤੇਰ ਈਸ਼ਵਰ ਦੀ ਸਰਵਗਤਾ ਦੀ, ਇਹ ਦੋਵੇਂ ਛੱਡ ਦਈਏ ਇਹ ਭਾਈ।
ਹੋਈਐ ਸਭ ਕੀ ਧੂਰ।
ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜੀਏ ਮੇਰ ਤੇਰ ਛੱਡ ਕੇ।
ਘਟ ਘਟ ਬ੍ਰਹਮ ਪਸਾਰਿਆ ਭਾਈ।
ਜਦੋਂ ਚਰਨਾਂ ਦੀ ਧੂੜ ਬਣ ਜੀਏ ਉਸ ਵੇਲੇ ਘਟਾਂ ਘਟਾਂ 'ਚ ਚਾਰ ਖਾਣੀਆਂ ਦੇ 'ਚ ਬ੍ਰਹਮਾਤਮਾ ਨੇ ਆਪਣੇ ਸਰੂਪ ਨੂੰ ਪਸਾਰਿਆ ਫੈਲਾਇਆ ਹੋਇਆ ਹੈ ਭਾਈ।
ਪੇਖੈ ਸੁਣੈ ਹਜੂਰ।
ਫਿਰ ਵੇਖਦਾ ਵੀ ਸਾਰਿਆਂ ਦੇ ਅੱਖਾਂ 'ਚ ਬੈਠ ਕੇ ਆਪ ਹੈ, ਸੁਣਦਾ ਵੀ ਸਾਰਿਆਂ ਦੇ ਕੰਨਾਂ 'ਚ ਹੀ ਆਪ ਹੈ, ਹਜ਼ੂਰ ਨੇੜੇ ਤੋਂ ਨੇੜੇ ਹੈ ਉਹ। ਵੇਖਦਾ ਵੀ ਸਾਰਿਆਂ ਦੇ ਗੁਪਤ ਕੰਮਾਂ ਨੂੰ, ਸੁਣਦਾ ਵੀ ਸਾਰੀਆਂ ਗੁਪਤ ਗੱਲਾਂ ਨੂੰ, ਹਜ਼ੂਰ ਹਾਜ਼ਰ ਹੈ, ਸਭ ਸੁਣਦਾ ਸਭ ਵੇਖਦਾ।
ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ।
ਐਸਾ ਪਾਰ ਨੂੰ ਇੰਨਾ ਨੇੜੇ ਹੈ, ਸੁਣਦਾ ਤੇ ਵੇਖਦਾ ਜਿਹੜਾ, ਜਿਸ ਦਿਨ ਭੁੱਲ ਜਾਂਦਾ ਮੇਰਾ ਵਾਹਿਗੁਰੂ ਹੈ ਭਰਾਵੋ,
ਤਿਤ ਦਿਨ ਮਰੀਐ ਝੂਰ।
ਉਦੋਂ ਜਿਵੇਂ ਕਿਸੇ ਆਦਮੀ ਦਾ ਸੂਮ ਦਾ ਧਨ ਗੁਆਚ ਜੇ, ਉਹ ਝੁਰ ਝੁਰ ਕੇ ਮਰਦਾ ਹੈ, ਐ ਝੋਰੇ ਨਾ ਮਰਨਾ ਚਾਹੀਦਾ ਜਿਸ ਦਿਨ ਪਰਮੇਸ਼ਰ ਨਾ ਚੇਤੇ ਆਵੇ। ਇੰਨਾ ਦਿਲ ਵਿੱਚ ਅਫਸੋਸ ਹੋਣਾ ਚਾਹੀਦਾ ਹੈ।
ਕਰਨ ਕਰਾਵਨ ਸਮਰੱਥੋ ਭਾਈ।
ਸਾਰਿਆਂ ਕਾਰਜਾਂ ਦੇ ਕਰਨ ਨੂੰ ਕਰਾਉਣ ਨੂੰ ਸਰਬ ਕਲਾ ਸਮਰੱਥ ਹੈ। ਬ੍ਰਹਮਾ ਆਦਿਕਾਂ ਨੂੰ ਕਰਨ ਨੂੰ, ਉਹਨਾਂ ਤੋਂ ਸ੍ਰਿਸ਼ਟੀ ਦੀ ਉਤਪਤੀ ਆਦਿਕ, ਵਿਸ਼ਨੂੰ ਆਦਿਕਾਂ ਤੋਂ ਪਾਲਣ ਕਰਾਉਣ ਨੂੰ, ਸ਼ਿਵਾਂ ਤੋਂ ਸੰਘਾਰ ਆਦਿਕ ਕਰਾਉਣ ਨੂੰ ਸਰਬ ਕਲਾ ਉਹ ਸਮਰੱਥ ਹੈ ਭਾਈ।
ਸਰਬ ਕਲਾ ਭਰਪੂਰ।
ਸਾਰੀਆਂ ਸ਼ਕਤੀਆਂ ਕਰਕੇ ਲਵਾਲਬ ਭਰਿਆ ਹੋਇਆ ਬ੍ਰਹਮਾ ਵਿਸ਼ਨ ਸਿਰੇ ਤੇ ਅਗਨਤ, ਤਿਨ ਕੋ ਪੋ ਮੋਹ ਭਇਆ ਮਨ ਮਦ ਕਾ, ਚੌਰਾਸੀ ਲੱਖ ਜੋਨ ਉਪਾਈ, ਰਿਜ਼ਕ ਦੀਆ ਸਭ ਹੂੰ ਕੋ ਤਰਕਾ। ਇਉਂ ਸਾਰੀਆਂ ਤਾਕਤਾਂ ਕਰਕੇ ਲਵਾਲਬ ਭਰਿਆ ਹੋਇਆ ਹੈ, ਪੂਰਨ ਹੈ, ਵਿਆਪਕ ਹੈ।
ਪ੍ਰੇਮ ਪਦਾਰਥ ਨਾਮ ਹੈ ਭਾਈ।
ਉਸ ਪਰਮੇਸ਼ਰ ਦਾ ਜਿਹੜਾ ਨਾਮ ਹੈ, ਇਹੋ ਹੀ ਪ੍ਰੇਮ ਰੂਪੀ ਪਦਾਰਥ ਨੂੰ ਦੇਣ ਵਾਲਾ ਹੈ। ਜੇ ਪ੍ਰੇਮ ਹੋਵੇ ਅੰਦਰ ਤਾਂ ਪਦਾਰਥ ਨਾਮ ਪ੍ਰਾਪਤ ਹੁੰਦਾ ਹੈ, ਤੇ ਨਾਮ ਕਰਕੇ ਪ੍ਰੇਮ ਪਦਾਰਥ ਪ੍ਰਾਪਤ ਹੁੰਦਾ ਹੈ।
ਮਾਇਆ ਮੋਹ ਬਿਨਾਸ਼
ਤੇ ਮਾਇਆ ਦਾ ਮੋਹ ਜਦੋਂ ਪ੍ਰੇਮ ਰੂਪੀ ਪਦਾਰਥ ਨਾਮ ਕਰਕੇ ਪ੍ਰਗਟ ਹੋ, ਤੇ ਸਤਿਗੁਰੂ ਨੂੰ ਜੇ ਇਹਦੀ ਭਾਈ ਭਾਵਨਾ ਸਰਦਾ ਸਾਧਨ ਭਾ ਜਾਣ ਤਾਂ ਆਪਦੇ ਚਰਨਾਂ ਨਾਲ ਮੇਲ ਲੈਂਦਾ ਹੈ ਭਾਈ।
ਹੈ ਤਾਂ ਮੇਲ ਲਏ ਭਾਈ। ਹਿਰਦੈ ਨਾਮ ਨਿਵਾਸ।
ਉਹਨੂੰ ਕਿਵੇਂ ਭਾਈ ਦਾ ਮਹਾਰਾਜ ਕਹਿੰਦੇ ਹਿਰਦੇ 'ਚ ਨਾਮ ਦਾ ਨਿਵਾਸ ਹੋਵੇ, ਵਾਸ਼ਨਾ ਕੋਈ ਨਾ ਹੋਣ, ਫਿਰ ਉਹਨੂੰ ਧਾ ਜੀਦਾ ਤੇ ਪਰਮੇਸ਼ਰ ਮੇਲ ਲੈਂਦਾ ਹੈ ਭਾਈਓ।
ਗੁਰਮੁਖ ਕਮਲ ਪ੍ਰਗਾਸੀਐ ਭਾਈ।
ਗੁਰਮੁਖਾਂ ਦੀ ਸੰਗਤ ਕਰਕੇ ਰਿਜ਼ਾ ਕੌਲ ਖਿੜੇ ਆਉਂਦਾ ਹੈ, ਕਰੁਣਾ ਮੈਤਰੀ ਆਦਿਕ ਪੰਖੜੀਆਂ ਪ੍ਰਕਾਸ਼ ਆਉਂਦੀਆਂ।
ਹਿਰਦੈ ਹੋਵੈ ਪ੍ਰਗਾਸ।
ਹਿਰਦੇ ਦੇ ਅੰਦਰ ਅਪਰੋਖ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਗੁਮਨ ਗੁਰਮੁਖ
ਗੁਰਮੁਖ ਕਮਲ ਪ੍ਰਗਾਸੀਐ ਭਾਈ।
ਗੁਰਮੁਖਾਂ ਦੀ ਸੰਗਤ ਕਰਕੇ ਰਿਜ਼ਾ ਕੌਲ ਪਰੋਖ ਗਿਆਨ ਜਿਹੜਾ ਹੋਣਾ, ਇਹ ਪ੍ਰਕਾਸ਼ ਹੁੰਦਾ, ਨਿਸ਼ਚਾ ਹੁੰਦਾ। ਜਿਵੇਂ ਗਰਭ ਵਿੱਚ ਪਰੋਖ ਗਿਆਨ ਕਰਕੇ ਸੌ ਜਨਮ ਦਾ ਗਿਆਨ ਸੀ, ਜੋ ਜੋ ਸੌ ਕੰਮ ਕੀਤਾ ਸੀ, ਇਸੇ ਪ੍ਰਕਾਰ ਗੁਰਮੁਖਾਂ ਦੀ ਸੰਗਤ ਕਰਕੇ ਪਰੋਖ ਗਿਆਨ ਰੂਪੀ ਕਵਲ ਖਿੜਿਆ ਆਉਂਦਾ ਹਿਰਦੇ 'ਚ।
ਹਿਰਦੈ ਹੋਵੈ ਪ੍ਰਗਾਸ।
ਫਿਰ ਹਿਰਦੇ 'ਚ ਅਪਰੋਖ ਗਿਆਨ ਸਰੂਪ ਦੀ ਸਿੱਖਿਆਤਾ ਦਾ ਪ੍ਰਕਾਸ਼ ਹੋ ਜਾਂਦਾ ਬ੍ਰਹਮ ਦਾ।
ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ।
ਉਸ ਪਰਮੇਸ਼ਰ ਦਾ ਐਸਾ ਪ੍ਰਤਾਪ ਹੈ ਜਦੋਂ ਪ੍ਰਗਟ ਹੋ ਗਿਆ ਹੈ ਭਾਈ,
ਮੌਲਿਆ ਧਰਤ ਆਕਾਸ।
ਐਸਾ ਉਹਦਾ ਤੇਜ ਪ੍ਰਤਾਪ ਹੈ ਧਰਤੀ 'ਚ ਵੀ ਆਕਾਸ਼ 'ਚ ਵੀ ਸਾਰਿਆਂ 'ਚ ਹੀ ਮਿਲਿਆ ਹੋਇਆ ਹੈ। ਮੌਲਿਆ ਧਰਤ ਆਕਾਸ਼ ਜਿਹੜਾ ਮਿਲਿਆ ਹੋਇਆ ਧਰਤੀ ਵਿੱਚ ਵੀ ਆਕਾਸ਼ 'ਚ ਵੀ, ਸਾਰੇ ਪ੍ਰਤਾਪ ਵਾਲਾ, ਹੁਕਮ ਵਿੱਚ ਚਲਾਉਣ ਵਾਲਾ ਸਭ ਦੇ ਤਾਈਂ ਉਹਦਾ ਪ੍ਰਤਾਪ ਪ੍ਰਗਟ ਹੋ ਗਿਆ, ਹਿਰਦੇ 'ਚ ਜਾਣ ਲਿਆ।
ਗੁਰ ਪੂਰੈ ਸੰ
ਪ੍ਰਭੂ ਸਾਰੇ ਪ੍ਰਤਾਪ ਵਾਲਾ ਜੋ ਸਾਰੀਆਂ ਸ਼ਕਤੀਆਂ ਵਾਲਾ ਹੈ,
ਮੌਲਿਆ ਧਰਤ ਆਕਾਸ।
ਉਸ ਵੇਲੇ ਬੁੱਧੀ ਰੂਪੀ ਧਰਤੀ ਨੂੰ ਵੀ ਮੌਲ ਦਿੱਤਾ, ਸਰਸਬਜ਼ ਕਰ ਦਿੱਤਾ, ਆਕਾਸ਼ ਹਿਰਦੇ ਨੂੰ ਵੀ ਖੜਾ ਦਿੱਤਾ ਮਹਾਰਾਜ ਜੀ ਨੇ। ਮਿਲਿਆ ਹੋਇਆ ਜਿਹੜਾ ਧਰਤੀ ਵਿੱਚ ਭੂਮਾ ਰੂਪ ਬ੍ਰਹਮ ਤੇ ਆਕਾਸ਼ ਚਿਦਾਕਾਸ਼ ਰੂਪ ਹੈ।
ਗੁਰ ਪੂਰੈ ਸੰਤੋਖਿਆ ਭਾਈ।
ਪੂਰਿਆਂ ਗੁਰਾਂ ਦੁਆਰਾ ਜਦੋਂ ਸੰਤੁਸ਼ਟ ਹੋ ਗਿਆ, ਚਿੱਤ ਸੰਤੋਖ ਦੇ ਸਹਿਤ ਹੋ ਗਿਆ, ਹੈ ਭਾਈ, ਸਾਰੇ ਲੋਭ ਆਦਿਕ ਮਿਟ ਗਏ।
ਅਹਨਿਸ ਲਾਗਾ ਭਾਉ।
ਫਿਰ ਰਾਤ ਨੇ ਵਾਹਿਗੁਰੂ ਦਾ ਪ੍ਰੇਮ ਲੱਗਦਾ। ਜੋ ਲੋਭ ਮਿਟ ਜਾਵੇ, ਸੰਤੋਖ ਆ ਜਾਵੇ ਪੂਰਾ, ਅੱਠੇ ਪਹਿਰ ਪ੍ਰਕਾਸ਼ ਉਸ ਦਾ ਪੈਦਾ ਕਰਨ ਵਾਲਾ ਭਾਵ ਪ੍ਰੇਮ ਲੱਗ ਜਾਂਦਾ ਹੈ।
ਰਸਨਾ ਰਾਮ ਰਵੈ ਸਦਾ ਭਾਈ।
ਜਿਨ੍ਹਾਂ ਨੂੰ ਪ੍ਰੇਮ ਲੱਗਾ ਹੋਇਆ ਰਾਤ ਨੂੰ ਫਿਰ ਰਸਨਾ ਕਰਕੇ ਵੀ ਵਿਹਲੇ ਨਹੀਂ ਰਹਿੰਦੇ, ਰਾਮ ਨੂੰ ਵਿਚਾਰਦੇ ਫਿਰ ਰਸਾ ਕੇ ਰਸਨਾ ਨੂੰ ਹੇ ਭਾਈ।
ਸਾਚਾ ਸਾਧ ਸੁਆਉ।
ਸੱਚਾ ਉਹਨਾਂ ਦੇ ਸਰੀਰ 'ਚ ਵੀ ਸਵਾਦ ਹੈ ਤੇ ਸੱਚਾ ਪ੍ਰਯੋਜਨ ਮਨ 'ਚ ਵੀ ਪ੍ਰਾਪਤ ਹੋਇਆ। ਸੱਚਾ ਜੋ ਬ੍ਰਹਮ ਹੈ ਪਰਮ ਪ੍ਰਯੋਜਨ ਰੂਪ, ਉਹਦਾ ਸਵਾਦ ਰਸ ਆਇਆ ਹੈ ਉਹਨਾਂ ਦੇ ਤਾਈਂ।
ਕਰਨੀ ਸੁਣ ਸੁਣ ਜੀਵਿਆ ਭਾਈ।
ਕੰਨਾਂ ਨੂੰ ਵਿਹਲੇ ਨਹੀਂ ਰਹਿਣ ਦਿੰਦਾ, ਕੰਨਾਂ 'ਚ ਵੀ ਮਹਾਰਾਜ ਦੇ ਜਸ ਨੂੰ ਹੀ ਜਿੱਤਾ ਸੁਣਨਾ ਤੇਤਾ ਨਾਮ ਸੁਣ ਸੁਣ ਕੇ ਜਿਉਂਦਾ ਹੋ ਗਿਆ ਹੈ, ਉਹ ਹਰਾ ਹੋ ਗਿਆ ਮਨ।
ਨਿਹਚਲ ਪਾਇਆ ਥਾਉ।
ਤੁਰੀਆ ਪਦ ਰੂਪੀ ਅਚਲ ਥਾਂ ਉਹਨਾਂ ਨੂੰ ਪਾ ਲਿਆ, ਪ੍ਰਾਪਤ ਕਰ ਲਿਆ ਹੈ।
ਜਿਸ ਪਰਤੀਤ ਨਾ ਆਵਈ ਭਾਈ,
ਜਿਹਨੂੰ ਭਾਈ ਐਡਾ ਵਿਆਪਕ ਪਰਮੇਸ਼ਰ ਗੁਰਾਂ ਨਾਲ ਮਿਲਦਾ ਹੈ, ਜਿਹਨੂੰ ਅਜੇ ਵੀ ਭਰੋਸਾ ਨਹੀਂ ਆਉਂਦਾ ਮਹਾਰਾਜ ਸਾਹਿਬ ਦੇ ਉੱਤੇ,
ਸੋ ਜੀਅੜਾ ਜਲ ਜਾਊ।
ਐਸਾ ਹਿਰਦਾ ਤਾਂ ਸਾੜੀ ਜਾਵੇ, ਉਹਨੂੰ ਜੀ ਰੱਖ ਕੇ ਕੀ ਕਰਨਾ ਹੈ।
ਬਹੁ ਗੁਣ ਮੇਰੇ ਸਾਹਿਬੈ ਭਾਈ,
ਮੇਰੇ ਸਾਹਿਬ ਵਾਹਿਗੁਰੂ ਜੀ ਬੇਅੰਤ ਗੁਣ ਹਨ ਇਹ ਭਾਈ, ਅਸੀਂ ਤਾਂ ਉਸ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਤੁਸੀਂ ਵੀ ਜਾਣਾ ਕਰੋ ਹੇ ਭਾਈ।
ਹਉ ਤਿਸ ਕੈ ਬਲ ਜਾਊ। ਉਹ ਨਿਰਗੁਣਿਆਰੇ ਪਾਲਦਾ ਭਾਈ,
ਉਹ ਇਹੋ ਜਿਹਾ ਪਿਆਰਾ ਹੈ ਜਿਨ੍ਹਾਂ 'ਚ ਕੋਈ ਗੁਣ ਨਹੀਂ, ਉਹਨਾਂ ਦੀ ਵੀ ਪਾਲਣਾ ਕਰਦਾ ਹੈ ਮਹਾਰਾਜ ਸਾਹਿਬ। ਉਹ ਗੁਣਾਂ ਵਾਲਿਆਂ ਦਾ ਕਰਨੀ ਸੀ,
ਦੇ ਨਿਥਾਵੇ ਥਾਉ।
ਜਿਨ੍ਹਾਂ ਨੂੰ ਕੋਈ ਥਾਂ ਨਹੀਂ, ਉਹਨਾਂ ਥਾਵਾਂ ਨੂੰ ਸਾਧ ਸੰਗਤ ਰੂਪੀ ਥਾਂ ਦਿੰਦਾ, ਥਾਵਾਂ ਨੂੰ ਤੁਰੀਆ ਪਦ ਰੂਪੀ ਥਾਂ ਬਖਸ਼ ਦਿੰਦਾ ਹੈ ਸਰੂਪ ਰੂਪੀ।
ਰਿਜਕ ਸੰਬਾਹੇ ਸਾਸ ਸਾਸ ਭਾਈ,
ਇਹ ਭਾਈ ਸਾਰਿਆਂ ਦੀ ਸਾਹ ਸਾਹ ਸੰਭਾਲ ਕਰਦਾ, ਰੋਜੀ ਸਾਰਿਆਂ ਨੂੰ ਪਹੁੰਚਾਉਂਦਾ ਹੈ।
ਗੂੜਾ ਜਾ ਕਾ ਨਾਉ।
ਜਿਹਦਾ ਨਾਮ ਗੂੜਾ ਪ੍ਰਗਟ ਹੈ, ਲੁਕਿਆ ਛਿਪਿਆ ਨਹੀਂ ਨਾਮ, ਸਾਰੀ ਦੁਨੀਆ ਵੇਦ ਸ਼ਾਸਤਰ ਨੇਤ ਨੇਤ ਕਰਕੇ ਕਹਿੰਦੇ ਹੈ, ਗੂੜਾ ਗਾੜਾ ਮਨ ਨੂੰ ਰੰਗਣ ਵਾਲਾ ਜਿਹਦਾ ਨਾਮ ਹੈ।
ਜਿਸ ਗੁਰ ਸਾਚਾ ਭੇਟੀਐ ਭਾਈ,
ਹੇ ਭਾਈ, ਜਿਨ੍ਹਾਂ ਨੂੰ ਪੂਰਨ ਸਤਿਗੁਰੂ ਜੀ ਮਿਲ ਜਾਂਦੇ ਹਨ, ਉਹਦਾ ਪੂਰਾ ਕਰਮ ਹੈ, ਉਹਦਾ ਪੂਰਾ ਭਾਗ ਹੈ, ਉਹ ਤੇ ਕਰਮਾ ਕਰਮ ਬਖਸ਼ੀ ਪੂਰਨ ਪ੍ਰਾਪਤ ਹੁੰਦੀ ਹੈ ਉਹਨੂੰ।
ਪੂਰਾ ਤਿਸ ਕਰਮਾਉ। ਤਿਸ ਬਿਨ ਘੜੀ ਨਾ ਜੀਵੀਐ ਭਾਈ,
ਹੇ ਭਾਈ, ਸਾਡਾ ਪਿਆਰ ਇੰਨਾ ਹੋਣਾ ਚਾਹੀਦਾ, ਵਾਹਿਗੁਰੂ ਤੋਂ ਬਿਨਾਂ ਘੜੀ ਚਿਰ ਵੀ ਜਿਉਂਦੇ ਨਹੀਂ ਰਹਿ ਸਕਣਾ ਚਾਹੀਦਾ।
ਸਰਬ ਕਲਾ ਭਰਪੂਰ।
ਜਿਹੜਾ ਸਾਰੀਆਂ ਸ਼ਕਤੀਆਂ ਕਰਕੇ ਲਵਾ ਲਵ ਭਰਿਆ ਹੋਇਆ ਹੈ, ਪੂਰਨ ਸਾਰੇ।
ਸਾਸ ਗਿਰਾਸ ਨਾ ਵਿਸਰੈ ਭਾਈ,
ਆਉਂਦੇ ਸਾਹ ਦੇ ਨਾਲ ਗਰਾਹੀ ਖਾਂਦਿਆਂ ਹੋਇਆਂ, ਸਾਹ ਬਾਹਰ ਨੂੰ ਲੈਂਦਿਆਂ ਹੋਇਆਂ, ਅੰਦਰ ਨੂੰ ਗਰਸਦਿਆਂ ਹੋਇਆਂ ਕਦੇ ਭੁੱਲਣਾ ਨਹੀਂ ਚਾਹੀਦਾ। ਹੇ ਭਾਈ,
ਪੇਖੋ ਸਦਾ ਹਜੂਰ।
ਹਰ ਵਕਤ ਮਹਾਰਾਜ ਦਾ ਦ੍ਰਿਸ਼ਟਾ ਰੂਪ ਜਿਹੜਾ ਸਾਰੇ ਸਾਡੇ ਕਰਤੱਵਾਂ ਨੂੰ, ਸਾਡੀਆਂ ਗੁਪਤ ਕਰਮਾਂ ਨੂੰ ਜਾਣਦਾ, ਉਹਨੂੰ ਹਜ਼ੂਰ ਨੇੜੇ ਤੋਂ ਨੇੜੇ ਵੇਖਣਾ ਕਰੋ।
ਸਾਧੂ ਸੰਗ ਮਿਲਾਇਆ ਭਾਈ,
ਜਿਨ੍ਹਾਂ ਨੂੰ ਸ੍ਰੇਸ਼ਟ ਮਹਾਂਪੁਰਖਾਂ ਦੀ ਸੰਗਤ ਚ ਮਿਲਾਤਾ ਹੈ ਮੇਰੇ ਭਾਈਆ, ਉਹਨਾਂ ਨੂੰ ਇਹ ਸੁਖਿਆਤ ਹੋਈ ਕਿ ਸਾਰੇ ਭਰਪੂਰ ਲਵਾ ਲਵ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਸਰਬ ਰਹਿਆ ਭਰਪੂਰ। ਜਿਨ੍ਹਾਂ ਪ੍ਰੀਤ ਨਾ ਲੱਗੀਆ ਭਾਈ,
ਜਿਨ੍ਹਾਂ ਨੂੰ ਅਜੇ ਵੀ ਉਹ ਸੁਣ ਕੇ ਸੰਗਤ ਦੇ ਪ੍ਰਤਾਪ ਨੂੰ ਪ੍ਰੀਤੀ ਨਹੀਂ ਵਾਹਿਗੁਰੂ ਦੀ ਲੱਗੀ ਹੈ ਭਾਈ, ਉਹ ਨਿਤਾ ਪਰਤੀ ਅਗਿਆਨ ਦੇ ਝੋਰਿਆਂ ਵਿੱਚ, ਵਿਕਾਰਾਂ ਦੇ ਝੋਰਿਆਂ ਵਿੱਚ, ਪਦਾਰਥਾਂ ਦੇ ਝੋਰਿਆਂ 'ਚ, ਵਿਛੋੜੇ ਦੇ ਝੋਰਿਆਂ 'ਚ ਨਿਰਦੇ ਝੁਰ ਝੁਰ ਕੇ ਮਰਦੇ ਆ।
ਤੇ ਨਿਤ ਨਿਤ ਮਰਦੇ ਝੂਰ। ਆਂਚਲ ਲਾਏ ਤਰਾਇਆ ਭਾਈ,
ਮਹਾਰਾਜ ਨੂੰ ਸਾਧ ਸੰਗਤ ਜਿਹੜੀ ਬਖਸ਼ੀ ਪੱਲਾ ਫੜਾਇਆ ਹੈ ਅਤੇ ਆਪ ਦਾ ਪ੍ਰੇਮ ਰੂਪੀ ਪੱਲਾ ਲਾ ਕੇ ਅਤੇ ਸ਼ਰਨ ਰੂਪੀ ਪੱਲਾ, ਨਾਮ ਦਾ ਪੱਲਾ ਪਕੜਾ ਕੇ
ਆਂਚਲ ਲਾਏ ਤਰਾਇਆ ਭਾਈ,
ਆਪ ਦੇ ਸ਼ਰਨ ਰੂਪੀ ਪੱਲੇ ਨਾਲ ਲਾ ਕੇ ਤਾਰਤਾ ਸੰਸਾਰ ਸਮੁੰਦਰ ਤੋਂ ਹੈ ਭਾਈ।
ਭਉਜਲ ਦੁਖ ਸੰਸਾਰ।
ਇਹ ਜਿਹੜਾ ਜੰਮਣ ਮਰਨ ਦਾ ਜਿਸ ਵਿੱਚ ਭਾਵ ਸੀ ਜਲ ਸਮੁੰਦਰ ਚ ਸੰਸਾਰ 'ਚ, ਇਹ ਜੰਮਣ ਮਰਨ ਦਾ ਦੁੱਖ ਰੂਪ ਭਾਵ ਸੀ, ਡਰ ਜਿਹੜਾ ਸੀ ਇਹ ਸੰਸਾਰ ਤੋਂ।
ਕਰ ਕਿਰਪਾ ਨਦਰ ਨਿਹਾਲਿਆ ਭਾਈ।
ਕਿਰਪਾ ਦ੍ਰਿਸ਼ਟੀ ਸਤਿਗੁਰਾਂ ਨੇ ਕੀਤੀ ਜਦੋਂ, ਤੇ ਗਿਆਨ ਦੀ ਦ੍ਰਿਸ਼ਟੀ ਕਰਕੇ ਨਿਹਾਲਿਆ, ਤੱਕਣਾ ਕੀਤਾ। ਕਿਰਪਾ ਵਾਹਿਗੁਰੂ ਨੇ ਜਦੋਂ ਕੀਤੀ, ਗੁਰੂ ਸਾਹਿਬ ਨੇ ਗਿਆਨ ਦ੍ਰਿਸ਼ਟੀ ਦੁਆਰਾ ਨਜ਼ਰ ਕਰਕੇ ਨਿਹਾਲ ਕਰ ਦਿੱਤਾ, ਦਿਖਾਤਾ ਆਪਣਾ ਸਰੂਪ ਹੈ ਭਾਈ।
ਕੀਤੋਨ ਅੰਗ ਅਪਾਰ।
ਇਹ ਸਾਡਾ ਅੰਗ ਪੱਖ ਕੀਤਾ ਹੈ, ਅੰਗ ਪਿਆਰੇ ਨੂੰ ਪਾਰਾਵਾਰ ਤੋਂ ਰਹਿਤ।
ਮਨ ਤਨ ਸੀਤਲ ਹੋਇਆ ਭਾਈ।
ਇਹ ਭਾਈ ਮਨ ਵੀ ਵਿਸ਼ਿਆਂ ਦੀਆਂ ਵਾਸ਼ਨਾ ਵੱਲੋਂ ਹਟ ਕੇ, ਤਨ ਵੀ ਦੁਨੀਆ ਦੇ ਵੈਦ ਵਿਰੋਧ ਵੱਲੋਂ ਹਟ ਕੇ ਸੀਤਲ ਸ਼ਾਂਤ ਹੋ ਗਿਆ।
ਭੋਜਨ ਨਾਮ ਆਧਾਰ।
ਸੱਚੇ ਪਾਤਸ਼ਾਹ ਦੇ ਨਾਮ ਦੇ ਭੋਜਨ ਦੇ ਆਸਰੇ ਫਿਰ ਸਾਰੇ ਜਿਤਨੇ ਆਧਾਰ ਸੀ ਸਭ ਚੱਕੇ ਗਏ।
ਨਾਨਕ ਤਿਸ ਸਰਣਾਗਤੀ ਭਾਈ।
ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ, ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਏ ਹਾਂ ਜਿਹੜਾ ਸਾਰੇ ਜੀਆਂ ਦੇ ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕੇਲੀ ਘਾਤ ਕੰਜਕਾਂ ਵਿਚਾਰੀ ਕਾ ਧਾਨ ਕੱਟਣ ਵਾਲਾ ਹੈ।
ਜੇ ਕਿਲਵਿਖ ਕਾਟਣ ਹਾਰ।